ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਜਿਹੜੀ ਮੇਰੀ ਤਾਂ ਫੇਵਰੇਟ ਹੈ, ਤੁਹਾਡੀ ਵੀ ਹੋਣੀ ਯਾਰ। ਬਹੁਤ ਵਧੀਆ, ਅੱਜ ਕੱਲ੍ਹ ਅਲੋਪ ਹੁੰਦੀ ਜਾ ਰਹੀ ਆ ਉਹ ਚੀਜ਼, ਤੁਹਾਨੂੰ ਦਿਖਾਈਏ। ਆਹ ਦੇਖੋ, ਇਹਨੂੰ ਕਹਿੰਦੇ ਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਕੀ ਕਹਿੰਦੇ ਆ। ਦੇਖ ਲਓ, ਇਹ ਬਾਈ ਚਿੱਬੜਾਂ ਦੀ ਬੇਲ ਹੈ। ਤੁਹਾਨੂੰ ਪਤਾ ਵੀ ਚਿੱਬੜ ਜਿਹੜੇ ਹੁਣ ਅਲੋਪ ਹੋ ਗਏ ਹਨਾ, ਤੇ ਵੀ ਬਹੁਤ ਯਾਰ ਘੱਟ ਰਹਿ ਗਿਆ ਇਹ ਕੰਮ। ਚਿੱਬੜ ਜਿਹੜੇ ਹੁੰਦੇ ਸੀ ਵੀ ਹੁਣ ਉਹ ਜਿਹੜੇ ਕਪਾਹਾਂ ਵਾਲੇ ਇਲਾਕੇ ਆ, ਜਿਨ੍ਹਾਂ ਵਿੱਚ ਨਰਮੇ ਕਪਾਹਾਂ ਬੀਜਦੀਆਂ ਨੇ, ਉਹਨਾਂ ਦੇ ਵਿੱਚ ਤਾਂ ਇਹ ਰਹਿ ਗਏ। ਪਹਿਲਾਂ ਹਰ ਕਿਤੇ ਇਹ ਚਿੱਬੜ ਮਿਲਦਾ ਸੀ। ਇਹ ਚਿੱਬੜ ਵੀ ਜਿਹੜਾ ਜੀਰੀਆਂ ਨੇ, ਝੋਨੇ ਨੇ ਖਾ ਲਿਆ, ਤੇ ਜਿੱਥੇ ਝੋਨਾ ਲੱਗਦਾ ਹੈ ਉੱਥੇ ਤਾਂ ਇਹ ਸਮਝ ਲਓ ਵੀ ਇੱਕ ਲੋਕਾਂ ਦੇ ਲਈ ਸੁਪਨੇ ਹੀ ਹੋ ਗਏ। ਬਹੁਤ ਔਖੇ ਜਿਹੜੇ ਉਹਨਾਂ ਨੂੰ ਇਹ ਚਿੱਬੜ ਮਿਲਦੇ ਨੇ ਦੋਸਤੋ। ਤੇ ਤੁਹਾਡੇ ਇਲਾਕੇ ਦੇ ਵਿੱਚ ਚਿੱਬੜ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਹੁਣ ਵੀ ਲਿਬ- ਚਿੱਬੜ ਲੱਗਦੇ ਨੇ, ਤੁਸੀਂ ਕਮੈਂਟ ਕਰਕੇ ਜਿਹੜੀ ਜ਼ਰੂਰ ਦੱਸਿਓ ਯਾਰ। ਇਹਨਾਂ ਦੀ ਚਟਨੀ ਜਿਹੜੀ ਬਹੁਤ ਸਵਾਦ ਲੱਗਦੀ ਹੈ। ਐਨ ਆਰ ਆਈ ਭਰਾ ਜਿਹੜੇ ਬਾਹਰ ਗਏ ਹੋਏ ਨੇ, ਉਹਨਾਂ ਨੂੰ ਬੜੀ ਯਾਦ ਆਉਂਦੀ ਹੋਣੀ ਇਹ ਚਟਨੀ ਦੀ, ਹੈ ਨਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਹੀ ਰਹਿ ਗਈਆਂ। ਚਟਨੀ ਦੇ ਵਿੱਚ ਦੇਸੀ ਘਿਓ ਪਾ ਕੇ ਤੁਹਾਨੂੰ ਪਤਾ ਵੀ ਕਿੰਨੀ ਵਧੀਆ ਚੀਜ਼, ਕਿੰਨਾ ਵਧੀਆ ਭੋਜਨ ਜਿਹੜਾ ਉਹ ਬਣ ਜਾਂਦਾ। ਜੇ ਬੰਦਾ ਤਿੰਨ ਰੋਟੀਆਂ ਖਾਂਦਾ ਤਾਂ ਬੰਦਾ ਪੰਜ ਰੋਟੀਆਂ ਖਾਂਦਾ, ਦੋ ਰੋਟੀਆਂ ਜਿਹੜੀਆਂ ਇਹ ਚੀਜ਼ਾਂ ਵਧਾ ਦਿੰਦੇ ਨੇ, ਕਿਉਂਕਿ ਸਵਾਦ ਜਿਹੜਾ ਇਹਦਾ ਹੁੰਦਾ ਬਹੁਤ ਜ਼ਿਆਦਾ ਹੁੰਦਾ। ਹੁਣ ਬਾਕੀ ਇੱਕ ਹੋਰ ਵੀ ਆ, ਜਿਹੜੀਆਂ ਹੁਣ ਨਵੀਆਂ ਕੁੜੀਆਂ ਨੇ ਉਹ ਮਿਕਸੀਆਂ ਦੇ ਵਿੱਚ ਇਹ ਚਟਨੀ ਕੁੱਟਦੀਆਂ ਨੇ, ਪਰ ਜਿਹੜੀ ਕੂੰਡੇ ਵਾਲੀ ਚਟਨੀ ਹੈ ਨਾ, ਉਹਦਾ ਸਵਾਦ ਉਸ ਤੋਂ ਵੀ ਅਲੱਗ ਜਿਹੜਾ ਆਉਂਦਾ। ਦੇਖੋ ਕਿੰਨੀ ਸੋਹਣਾ ਜਿਹੜੇ ਬੇਲ ਆ, ਕਿੰਨੇ ਸੋਹਣੇ ਚਿੱਬੜ ਲੱਗੇ ਹੋਏ ਨੇ, ਤੁਸੀਂ ਦੇਖੋ ਯਾਰ, ਹੈ ਨਾ। ਦੇਖੋ ਵੀ ਇਹ ਦੇਖੋ, ਇਹ ਸਾਡੇ ਇਲਾਕੇ 'ਚ ਤਾਂ ਬਾਈ ਬਹੁਤ ਸੰਗਰੂਰ ਏਰੀਆ ਹੋ ਗਿਆ, ਇੱਥੇ ਝੋਨਾ ਜਿਹੜਾ ਬਹੁਤ ਜ਼ਿਆਦਾ ਲੱਗਦਾ ਹੈ ਨਾ। ਝੋਨੇ ਨੇ ਸਾਡੇ ਇਲਾਕੇ 'ਚ ਇਹ ਸਮਝ ਲਓ ਵੀ ਸੁਪਨੇ ਹੀ ਹੋ ਗਏ। ਕੋਈ ਜਿਹੜਾ ਬੰਦਾ ਸ਼ੌਂਕੀ ਹੈ ਇਹ ਚੀਜ਼ਾਂ ਲਾਉਣ ਦਾ, ਉਹਦੇ ਖੇਤ ਦੇ ਵਿੱਚੋਂ ਤੁਹਾਨੂੰ ਬੇਸ਼ੱਕ ਮਿਲ ਜਾਣ। ਜਿਹੜਾ ਬੰਦਾ ਬੀਜ ਰੱਖ ਕੇ ਤਿਆਰ ਕਰਕੇ ਬੇਲਾਂ, ਉਹਦੇ ਖੇਤ ਦੇ ਵਿੱਚ ਤੁਹਾਨੂੰ ਮਿਲ ਜਾਣ, ਬੇਸ਼ੱਕ ਮਿਲ ਜਾਣ, ਪਰ ਤੁਹਾਨੂੰ ਹਰ ਕਿਤੋਂ ਨਹੀਂ ਮਿਲਦੇ, ਜਾਂ ਇਹ ਮੰਡੀ 'ਚੋਂ ਮਿਲਦੇ ਨੇ ਬਾਈ ਹੁਣ, ਕਿਉਂਕਿ ਹੋਰ ਏਰੀਆ ਦੇ ਵਿੱਚੋਂ ਮੰਡੀ ਦੇ ਵਿੱਚ ਵਿਕਣ ਦੇ ਲਈ ਆਉਂਦੇ ਨੇ, ਉੱਥੋਂ ਮਿਲਦੇ ਨੇ। ਨਹੀਂ ਬਾਈ ਖੇਤਾਂ ਦੇ ਵਿੱਚੋਂ ਇਹ ਅਲੋਪ ਹੋ ਗਏ। ਨਹੀਂ ਬਾਈ ਇੱਕ ਰਾਈ ਚਿੱਬੜ ਹੁੰਦਾ, ਜਿਹੜਾ ਵੱਡਾ ਚਿੱਬੜ ਹੁੰਦਾ ਸੀਗਾ, ਉਹਨੂੰ ਰਾਈ ਚਿੱਬੜ ਕਹਿੰਦੇ ਨੇ ਮੇਰੇ ਏਰੀਏ ਦੇ ਵਿੱਚ। ਬਾਕੀ ਅਲੱਗ-ਅਲੱਗ ਨਾਂ ਹਰ ਇੱਕ ਏਰੀਏ ਦੇ ਵਿੱਚ ਨੇ। ਤੁਹਾਡੇ ਏਰੀਏ ਦੇ ਵਿੱਚ ਨਾਂ ਵੀ ਦੱਸ ਦਿਓ ਵੀ ਉਹ ਚਿੱਬੜ ਨੂੰ ਕੀ ਕਹਿੰਦੇ ਆ, ਹੈ ਨਾ। ਅਤੇ ਇਲਾਕੇ ਜ਼ਰੂਰ ਦੱਸ ਦਿਓ ਵੀ ਸਾਡੇ ਇਲਾਕੇ ਦੇ ਵਿੱਚ ਨਾਂ ਕਮੈਂਟ ਦੇ ਵਿੱਚ ਲਿਖ ਕੇ ਵੀ ਅੱਜ ਵੀ ਚਿੱਬੜ ਜਿਹੜੇ ਉਹ ਲੱਗਦੇ ਆ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਆਪਣਾ ਦੇਸੀ ਪੰਜਾਬ, ਇਹ ਆਪਣਾ ਜਿਹੜਾ ਵਿਰਸਾ ਜ਼ਰੂਰ ਸ਼ੇਅਰ ਕਰ ਦਿਓ ਤੇ ਸਾਂਭ ਕੇ ਵੀ ਰੱਖਿਆ ਕਰੋ, ਬੇਲਾਂ ਬੂਲਾਂ ਲਾਇਆ ਕਰੋ ਮਿੱਤਰੋ। ਸਬਜ਼ੀਆਂ ਮੁੱਲ ਦੀਆਂ ਦੇ ਵਿੱਚ ਕੁਝ ਨਹੀਂ, ਟੀਕਿਆਂ ਵਾਲਾ ਆਉਂਦਾ ਸਮਾਨ। ਆਪਣੇ ਖੇਤ ਦੇ ਵਿੱਚ ਪੰਜ ਚਾਰ ਬੇਲਾਂ ਲਾ ਲਿਆ ਕਰੋ, ਦਸ ਦਸ ਵੀਹ ਵੀਹ ਕਿੱਲਿਆਂ ਦੇ ਬਈ ਹੁਣ ਤੁਹਾਨੂੰ ਬੇਲ ਨਹੀਂ ਕੋਈ ਮਿਲਦੀ। ਮੁੱਲ ਬੁੜੀਆਂ ਮੁੱਲ ਸਬਜ਼ੀ ਲੈਂਦੀਆਂ ਨੇ, ਹਨਾ। ਉਹ ਸਬਜ਼ੀ ਜਿਹੜੀ ਟੀਕਿਆਂ ਵਾਲੀ ਆਉਂਦੀ ਆ, ਤੁਹਾਨੂੰ ਪਤਾ ਹੀ ਆ, ਨਾਲੇ ਤੁਸੀਂ ਹਰ ਰੋਜ਼ ਵੀਡੀਓ ਜਿਹੜੀਆਂ ਉਹ ਵੇਖਦੇ ਹੋ, ਪਰ ਫਿਰ ਵੀ ਲੋਕ ਬਈ ਬੇਲਾਂ ਲਾ ਕੇ ਰਾਜੀ ਨਹੀਂ। ਜੇ ਕਿਸੇ ਗੁਆਂਢੀ ਦੇ ਲੱਗੀ ਹੋਈ ਆ ਕੋਲੇ, ਤਾਂ ਉੱਥੇ ਬਈ ਜੇ ਹੁਣ ਦਸ ਮੋਟਰਾਂ ਦੇ ਵਿੱਚੋਂ ਇੱਕ ਮੋਟਰ ਦੇ ਉੱਪਰ ਸਬਜ਼ੀ ਜਿਹੜੀ ਲੱਗੀ ਹੋਈ ਹੈ ਬਈ, ਉੱਥੇ ਊਂ ਲੋਕ ਨਹੀਂ ਛੱਡਦੇ, ਉਹਦਾ ਮਨ ਬੰਦੇ ਦਾ ਊਂ ਅੱਕ ਜਾਂਦਾ ਤੇ ਉਹ ਬਈ ਉਹ ਲਾਉਣੋਂ ਹਟ ਜਾਂਦਾ ਉਹ ਵੀ, ਹੈ ਨਾ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਬਈ ਸ਼ੇਅਰ ਜ਼ਰੂਰ ਕਰ ਦਿਓ, ਇਹ ਗੱਲਾਂ ਸੱਚੀਆਂ ਨੇ। ਅੱਜ ਦੇ ਟਾਈਮ ਬਈ ਇਹੀ ਹਾਲ ਹੋ ਰਿਹਾ। ਤੇ ਚਿੱਬੜਾਂ ਦੀ ਚਟਨੀ ਕਿਹਨੂੰ ਕਿਹਨੂੰ ਸਵਾਦ ਲੱਗਦੀ ਆ, ਉਹ ਵੀ ਜ਼ਰੂਰ ਕਮੈਂਟ ਦੇ ਵਿੱਚ ਲਿਖਿਓ। Thank you ਵੀਰੇ, ਧੰਨਵਾਦ ਸਾਰਿਆਂ ਦਾ।